ਨਾਲ ਉਹਨਾਂ ਦੇ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਤੇ ਬਾਬਾ ਜੀਵਨ ਸਿੰਘ ਜੀ। ਆ ਕੇ ਸ਼ਹਾਦਤ ਦਿੱਤੀ। ਉਹਨਾਂ ਦੇ ਨਾਲ ਆਪਣੇ ਵਿਚਾਰ ਰੱਖਣ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ। ਇਹ 300, 350 ਸਾਲਾ ਜਿਹੜਾ ਪੂਰੀ ਕੌਮ ਮਨਾ ਰਹੀ ਹੈ।
ਧਿਆਇਆ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ।
ਜੀ, ਆਪ ਜੀ ਦੇ ਪੰਜ ਤਖਤ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਜੋ ਪ੍ਰਭ ਕੋ ਕਲ ਕੋਟ ਹੈ, ਕੋਟ ਸ਼ਬਦ ਵਿੱਚ ਉਠ ਕੀ ਸਭਾ ਮਲੇਛ ਕੀ ਕਰ ਕੂੜਾ ਪਸਾਰ। ਡੰਕਾ ਵਜਿਆ ਫਤਿਹ ਕਾ, ਨਿਹਕਲੰਕ ਅਵਤਾਰ। ਨਾਨਕ
ਕਿਛ ਪੁਜਾਈ। ਨਾਨਕ ਦਾਸ ਤਾਂ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ।
ਤੁਮ ਤੇ ਹੋਏ ਸੋ ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਤੁਧ ਆਗੈ ਅਰ ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ।
ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ।
ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਵਾਹਿਗੁਰੂ। ਸਜਾ ਕਰ ਹਾਜ਼ਰ ਹੈ। ਆਪ ਜੀ ਕੋ ਦਰ ਪ੍ਰਵਾਨ ਹੋਵੈ, ਪ੍ਰਵਾਨ ਪ੍ਰਸਾਦ ਸਮੂਹ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੈ, ਰਸਨਾ ਲਾਇਕ ਹੋਵੈ ਮਹਾਰਾਜ। ਆਪ ਜੀ ਦੇ ਦਰ ਤੇ ਸਮੂਹ ਸਿੱਖ ਸੰਗਤਾਂ ਵੱਲੋਂ
350 ਸਾਲਾ ਅੱਜ ਪੂਰੇ ਨਗਰ ਦੇ ਸਹਿਯੋਗ ਦੇ ਨਾਲ ਵੱਡੇ ਪੱਧਰ ਤੇ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ। ਪਿਛਲੇ ਸਾਲ ਆਪਾਂ ਇੱਕ ਵੱਡਾ ਸਮਾਗਮ ਕੀਤਾ ਸੀ। ਇਸ ਸਮਾਗਮ ਨੂੰ ਬਦਲ ਕੇ
ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸਾ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ।
ਸੌਖੀ ਨਹੀਂ ਬਈ ਟੱਕਰ ਲੈਣੀ ਕਲਗੀ।
ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹ ਦਾਨ, ਭਰੋਸਾ ਦਾਨ, ਦਾਨ ਅਸਤਰ ਦਾਨ, ਨਾਮ ਦਾਨ।
ਬੋਲੇ ਸੋ ਨਿਹਾਲ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਵਾਹਿਗੁਰੂ ਜੀ
ਦੇਖ ਕੇ ਅਨਗੜ ਕੀਤਾ ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸ਼ਹੀਦ ਸਿੰਘਾਂ ਸਿੰਘਣੀਆਂ ਭੁਜੰਗੀਆਂ ਨੇ ਧਰਮ ਸੀ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਲਵਾਰਾਂ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਧਰਮ ਦੀ ਚਾਦਰ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਸ਼ਹੀਦ ਭਾਈ ਮਤੀ ਦਾਸ ਜੀ, ਸ਼ਹੀਦ ਭਾਈ ਸਤੀ ਦਾਸ ਜੀ, ਸ਼ਹੀਦ ਭਾਈ ਦਿਆਲਾ ਜੀ, ਜਿਨ੍ਹਾਂ ਸਤਿਗੁਰਾਂ ਦੀ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਪਿੰਡ ਵਾਂਦਰਾਂ ਤੋਂ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਅੱਜ ਨਗਰ ਕੀਰਤਨ ਆਰੰਭ ਹੋਇਆ ਹੈ। ਉਹ ਨਗਰ ਕੀਰਤਨ ਪਿੰਡਾਂ ਦਾ ਪੜਾਅ ਕਰਦਾ ਹੋਇਆ ਨਗਰ ਮੱਲਾ ਵਿਖੇ ਪਹੁੰਚਿਆ ਹੈ। ਸਮੁੱਚੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ, ਸਮੁੱਚੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਕਮੇਟੀ ਵੱਲੋਂ, ਨਗਰ ਪੰਚਾਇਤਾਂ ਵੱਲੋਂ, ਕਿਸਾਨ ਯੂਨੀਅਨਾਂ ਵੱਲੋਂ ਸੰਗਤਾਂ ਦਾ ਨਗਰ ਕੀਰਤਨ ਦੇ ਰੂਪ ਦੇ ਵਿੱਚ ਪਿੰਡ ਮੱਲਾ ਵਿਖੇ ਪਹੁੰਚਣ ਤੇ ਜਿਉ ਆਇਆਂ ਆਖਿਆ ਜਾਂਦਾ, ਧੰਨਵਾਦ ਕੀਤਾ ਜਾਂਦਾ ਹੈ। ਅਤੇ ਸਾਨੂੰ ਵੀ ਉਹਨਾਂ ਸ਼ਹੀਦਾਂ ਤੋਂ ਇਹ ਸੋਚ ਲੈਣੀ ਚਾਹੀਦੀ ਹੈ ਕਿ ਅਸੀਂ ਵੀ ਧਰਮ ਦੇ ਵਿੱਚ ਪਰਪੱਕ ਹੋਈਏ, ਏਕਤਾ ਕਿਰਤ ਕਰੀਏ, ਨਾਮ ਜਪੀਏ, ਵੰਡ ਕੇ ਛਕੀਏ। ਸੋ ਅੱਜ ਪਿੰਡ ਮੱਲਾ ਵਿਖੇ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਦੇ ਵਾਸਤੇ ਗੁਰੂ ਕਾ ਲੰਗਰ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਗਿਆ ਹੈ। ਸਮੂਹ ਹੀ ਨਗਰ ਜਦੋਂ ਵੀ ਕੋਈ ਸਮਾਗਮ ਹੁੰਦਾ ਹੈ, ਵੱਧ ਚੜ੍ਹ ਕੇ ਹਿੱਸਾ ਲੈਂਦਾ ਹੈ। ਇਸੇ ਤਰ੍ਹਾਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਨਗਰ ਨਿਵਾਸੀਆਂ ਦਾ, ਨੌਜਵਾਨਾਂ ਦਾ ਖਾਸ ਕਰਕੇ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਅੰਮ੍ਰਿਤ ਵੇਲੇ ਤੋਂ ਭਾਵ ਕਿ ਕੱਲ੍ਹ ਤੋਂ ਹੀ ਲੱਗੇ ਹੋਏ ਹੈ। ਅੱਜ ਸੁਬਾਹ ਸਾਰੇ ਪਿੰਡ ਦੀ ਸਾਫ਼ ਸਫਾਈ ਕੀਤੀ ਹੈ, ਪਿੰਡ ਦੇ ਵਿੱਚ ਕਲੀ ਪਾ ਕੇ ਨਿਸ਼ਾਨ ਸਾਹਿਬ ਲਹਿਰਾਏ ਗਏ ਹੈ। ਸਮੁੱਚੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ। ਨੌਜਵਾਨਾਂ ਦਾ ਇਸੇ ਤਰ੍ਹਾਂ ਸਿੱਖੀ ਨਾਲ ਜੁੜੇ ਰਹੀਏ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਵਾਂਦਰ ਡੋਡ ਤੋਂ ਹਿੰਦ ਦੀ ਚਾਦਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸਾਕਾ, ਜਿਨ੍ਹਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਤੇ ਭਾਈ ਸਤੀ ਦਾਸ ਜੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਹਕੂਮਤ ਜ਼ਾਲਮ ਸਰਕਾਰਾਂ ਨੇ ਉਦੋਂ ਤਸੀਹੇ ਦੇ ਕੇ ਸ਼ਹੀਦ ਕੀਤਾ ਸੀਗਾ। ਉਹਨਾਂ ਦੀ 350 ਸਾਲਾ ਸ਼ਹੀਦੀ ਸਮਾਗਮ ਨੂੰ ਮੁੱਖ ਰੱਖਦੇ ਹੋਏ ਪਿੰਡ ਵਾਂਦਰ ਡੋਡ ਦੇ ਸੰਗਤ ਵੱਲੋਂ, ਜਿਸ ਦੀ ਅਗਵਾਈ ਜਥੇਦਾਰ ਰਣਜੀਤ ਸਿੰਘ ਜੀ ਵਾਂਦਰ ਉਹ ਕਰ ਰਹੇ ਨੇ, ਉਹਨਾਂ ਨੇ ਇਸ ਸ਼ਹੀਦੀ ਸਮਾਗਮ ਦੇ ਮੁੱਖ ਰੱਖਦੇ ਹੋਏ ਪਿੰਡ ਵਾਂਦਰ ਤੋਂ ਨਗਰ ਕੀਰਤਨ ਦੀ ਜੋ ਤੜਕੇ ਸੁਬਾਹ ਅੰਮ੍ਰਿਤ ਵੇਲੇ ਸ਼ੁਰੂਆਤ ਕੀਤੀ ਹੈ, ਉਹ ਗੰਦਾਰਾ, ਲੰਬ ਵਾਲੀ, ਬਾਜਾਖਾਨਾ, ਮੱਲਾ ਹੁੰਦੇ ਹੋਏ ਅੱਗੇ ਡੋਡ, ਮਲੂਕਾ, ਸਰੀਏ ਵਾਲਾ, ਭਗਤਾ ਭਾਈ ਕਾ ਕੋਠਾ ਗੁਰੂ ਕਾ ਸੁਖਾਨੰਦ ਵਿਖੇ ਸ਼ਾਮ ਨੂੰ ਸਮਾਪਤੀ ਹੋਣੀ ਹੈ। ਸੋ ਅਸੀਂ ਇਸ ਸ਼ਹੀਦੀ ਸਮਾਗਮ ਮੌਕੇ ਸਮੂਹ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਦੀ ਸੰਗਤਾਂ ਨੂੰ ਵਧਾਈਆਂ ਦਿੰਦੇ ਹਾਂ ਤੇ ਨਾਲ ਹੀ ਅਜੀਤਗੜ੍ਹ ਵਾਂਦਰ ਦੀ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਬੜਾ ਵਧੀਆ ਵੱਡਾ ਉਪਰਾਲਾ ਕੀਤਾ, ਕਿਉਂਕਿ ਕੌਮਾਂ ਉਹੀ ਸਦਾ ਜਿਉਂਦਾ ਰਹਿੰਦੀਆਂ ਜੋ ਆਪਣੇ ਗੁਰੂਆਂ ਪੀਰਾਂ ਤੇ ਨੂੰ ਯਾਦ ਰੱਖਦੀਆਂ। ਸੋ ਇੰਨਾ ਕਹਿੰਦਾ ਹੋਇਆ, ਸਾਡੇ ਪਿੰਡ ਇੱਥੇ ਮੱਲਾ ਵਿਖੇ ਪਹੁੰਚਣ ਤੇ ਸਮੁੱਚੇ ਹੀ ਜੱਥੇ ਦੇ ਨਗਰ ਕੀਰਤਨ ਦੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਪਹੁੰਚ ਰਿਹਾ ਹੈ। ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ।
ਬਾਬਾ ਜੀ, ਐਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ 350 ਸਾਲਾ ਇਹ ਸ਼ਹੀਦੀ ਪੁਰਬ ਹੈ। ਇਹ ਵੱਖ ਵੱਖ ਦੇਸ਼ਾਂ ਵਿਦੇਸ਼ਾਂ ਵਿੱਚੋਂ ਸੰਗਤਾਂ ਬੜੇ ਹਰਸ਼ੋ ਉਲਾਸ ਨਾਲ ਮਨਾ ਰਹੀਆਂ ਨੇ। ਪਿੰਡ ਪਿੰਡ ਸਮਾਗਮ ਹੋ ਰਹੇ ਨੇ, ਨਗਰ ਕੀਰਤਨ ਸਜਾਏ ਜਾ ਰਹੇ ਨੇ। ਉਸੇ ਲੜੀ ਦੇ ਤਹਿਤ ਹੀ ਅੱਜ ਬਾਜਾਖਾਨਾ ਇਲਾਕੇ ਦੀਆਂ ਸੰਗਤਾਂ, ਸਾਰੇ ਪਿੰਡਾਂ ਦੀਆਂ ਸੰਗਤਾਂ ਨੇ ਰਲ ਕੇ ਇੱਕ ਮਹਾਨ ਉਪਰਾਲਾ ਕੀਤਾ ਹੈ। ਇਲਾਕੇ ਵਿੱਚ ਪ੍ਰਚਾਰ ਵਾਸਤੇ, ਗੁਰਸਿੱਖੀ ਦੇ ਪ੍ਰਚਾਰ ਪ੍ਰਸਾਰ ਨੂੰ ਵਧਾਉਣ ਵਾਸਤੇ। ਤੇ ਮੈਂ ਐਪਰੀਸ਼ੀਏਟ ਕਰਦਾ, ਬਹੁਤ ਵਧੀਆ ਉਪਰਾਲਾ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਦਰਬਾਰ ਦੇ ਵਿੱਚ ਐਗਜ਼ੀਬਿਸ਼ਨ ਕੀਰਤਨ ਨੇ ਔਰ ਸੰਗਤਾਂ ਦਾ ਹੜ੍ਹ ਆਇਆ ਹੋਇਆ ਹੈ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਉਸ ਵੇਲੇ ਦੀ ਨਜ਼ਾਕਤ ਨੂੰ ਵੇਖਦਿਆਂ ਹੋਇਆਂ ਜੇ ਆਪਣਾ ਧਰਮ ਕਾਇਮ ਰੱਖਿਆ ਤੇ ਕਿਸੇ ਦਾ ਧਰਮ ਹਰਨ ਵੀ ਨਹੀਂ ਕਰਨ ਦਿੱਤਾ ਗਿਆ। ਭਾਵੇਂ ਕਿਤਾਬਾਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੂੰ ਹਿੰਦ ਦੀ ਚਾਦਰ ਲਿਖਿਆ ਹੈ, ਪਰ ਜੇ ਅਸੀਂ ਧਾਰਮਿਕ ਗ੍ਰੰਥਾਂ ਦੀ ਗੱਲ ਕਰੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜਿੱਥੇ ਧਰਮ ਦੀ ਗੱਲ ਕੀਤੀ ਗਈ ਹੈ, ਉੱਥੇ ਸਰਬ ਧਰਮਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਧਰਮ ਦੀ ਚਾਦਰ ਲਿਖਿਆ ਹੈ। ਇੱਕ ਐਸੀ ਚਾਦਰ ਜਿਹੜੀ ਧਰਮ ਦੀ ਚਾਦਰ ਓੜ੍ਹ ਦਿੱਤੀ ਗਈ, ਜਿਹਦੇ ਵਿੱਚ ਸਾਰੇ ਜ਼ੁਲਮਾਂ ਦਾ ਨਾਸ਼ ਹੋ ਗਿਆ, ਜ਼ਾਲਮਾਂ ਦਾ ਨਾਸ਼ ਹੋ ਗਿਆ। ਜਿਹੜੇ ਜਨੇਊ ਲਾਹ ਕੇ ਸਨਾਤਨ ਧਰਮ ਦੀ ਹੱਤਕ ਕਰਨਾ ਚਾਹੁੰਦੇ ਸਨ, ਉਸ ਜਨੇਊ ਦੀ ਖਾਤਰ 1675 ਈਸਵੀ ਦੇ ਵਿੱਚ ਦਿੱਲੀ ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਐਸਾ ਬਲੀਦਾਨ ਦਿੱਤਾ ਤਾਂ ਕਿ ਜਿਹੜਾ ਧਰਮ ਵੀ ਬਚਿਆ ਤੇ ਉਸ ਤੋਂ ਬਾਅਦ ਜ਼ਾਲਮਾਂ ਦੀ ਜ਼ੁਲਮ ਕਰਨ ਦੀ ਹਿੰਮਤ ਨਹੀਂ ਪਈ। ਅੱਜ ਸਾਨੂੰ ਮਾਣ ਆ, ਸਾਡੇ ਇਲਾਕੇ ਦੀਆਂ ਸੰਗਤਾਂ, ਮੋਹਤਬਰ ਗੁਰਮੁਖ ਜਥੇਦਾਰ, ਗਿਆਨੀ, ਗੁਰੂ ਘਰਾਂ ਦੀਆਂ ਕਮੇਟੀਆਂ ਸਾਰੇ ਇਕੱਠੇ ਹੋ ਕੇ ਇਕਜੁੱਟਤਾ ਦਾ ਸਬੂਤ ਦਿੰਦੇ ਹੋਏ ਵੱਖ-ਵੱਖ ਪਿੰਡਾਂ ਚੋਂ ਹੁੰਦਾ ਹੋਇਆ ਨਗਰ ਕੀਰਤਨ ਅੱਜ ਬਾਜਾਖਾਨਾ ਪਹੁੰਚਿਆ। ਇਸ ਤੋਂ ਬਾਅਦ ਅਗਲੇ ਪਿੰਡਾਂ ਵੱਲ ਰਵਾਨਾ ਪਾਏਗਾ ਤੇ ਜਿੱਥੇ ਹੋਰ ਸੰਗਤ ਆਈ ਹੈ, ਅਸੀਂ ਵੀ ਪੰਥ ਦੇ ਸੇਵਾਦਾਰ ਹੋਣ ਦੇ ਨਾਤੇ ਸਾਰੀ ਸੰਗਤ ਦੇ, ਗੁਰੂ ਸਾਹਿਬ ਦੇ ਤੇ ਪੰਜ ਪਿਆਰਿਆਂ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਸ਼੍ਰੀ ਗੁਰੂ ਤੇਗ ਬਹਾਦਰ ਜੀ ਸਾਰਿਆਂ ਨੂੰ ਜੀਓ ਆਇਆਂ ਆਖਦਾ, ਧੰਨਵਾਦ ਕਰਦਾ ਔਰ ਬੇਨਤੀ ਕਰਦਾ ਕਿ ਸੰਗਤਾਂ ਨੂੰ ਇਹ
ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ ਪਿੰਡ ਬਾਂਦਰ ਦੇ ਵਿੱਚ, ਤੁਸੀਂ ਪਹੁੰਚੇ ਹੋ ਤੇ ਜਥੇਬੰਦੀਆਂ ਪਹੁੰਚੇ ਹੋਣ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਕੀਰਤਨ ਦੇ ਨਾਲ ਨਾਲ ਇਸੇ ਤਰ੍ਹਾਂ ਹੀ ਹਾਜ਼ਰੀ ਭਰਨੀ ਹੈ।
ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ 350 ਸਾਲਾਂ ਸ਼ਤਾਬਦੀ ਨੂੰ ਸਮਾਪਤ ਸਮਾਗਮ ਪਿੰਡ ਬਾਂਦਰ ਦੇ ਵਿੱਚ ਭਾਈ ਰਣਜੀਤ ਸਿੰਘ ਸਾਰੇ ਨਗਰ ਵੱਲੋਂ ਕੀਤਾ ਗਿਆ ਹੈ।
ਪਿੱਛੇ ਟਰਾਲੀਆਂ, ਟਰੈਕਟਰ, ਗੱਡੀਆਂ, ਕਾਰਾਂ, ਮੋਟਰਾਂ, ਵਹੀਕਲ ਸਾਰੇ ਆਪਣੇ ਨਾਲ ਆ ਰਹੇ ਆ। ਤੇ ਜਿਨ੍ਹਾਂ ਨੇ ਨਾਲ ਜਾਣਾ ਹੈ, ਨਾਲ ਹਾਜ਼ਰੀ ਲਗਾਉਣੀ ਆ, ਉਹਨਾਂ ਨੂੰ ਬੇਨਤੀ ਆ ਖਾਸ ਕਰਕੇ ਕਿ ਉਹ ਭਾਈ ਗੁਰੂ ਘਰਾਂ ਦੇ ਵਿੱਚ ਸਵਾਰ ਹੋ ਲਿਓ ਗੰਦਾਰਿਆਂ ਦੇ ਰਾਹ ਤੋਂ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਛਤਰ ਛਾਇਆ ਦੇ ਵਿੱਚ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਇੱਕ ਮਹਾਨ ਨਗਰ ਕੀਰਤਨ ਬਾਂਦਰ ਪਿੰਡ ਤੋਂ ਸ਼ੁਰੂ ਹੋ ਕੇ ਅਨੇਕਾਂ ਪਿੰਡਾਂ ਵਿੱਚ ਦੀ ਹੋ ਕੇ ਫਿਰ ਇੱਥੇ ਪਹੁੰਚਣਾ।
ਅੱਗੇ ਜਿਹੜਾ ਆਪਣਾ ਨਗਰ ਕੀਰਤਨ ਗੰਦਾਰੇ ਪਿੰਡ ਜਾਊਗਾ,
ਅਸੀਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਬਲੀਦਾਨ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ।
ਸਾਰੀਆਂ ਸੰਗਤਾਂ ਨੇ ਹਾਜ਼ਰੀ ਭਰਨੀ ਹੈ। ਇਹ 350 ਸਾਲਾ
ਜਿੰਨੇ ਵੀ ਗੁਰਮੁਖ ਪਿਆਰੇ ਨੇ, ਪੰਜਾਬ ਦੇ ਵਸਿੰਦੇ ਨੇ, 350 ਸਾਲਾ ਸ਼ਹੀਦੀ ਦਿਹਾੜਾ ਜਿਹੜਾ ਹੋ ਰਿਹਾ, ਸਾਰਿਆਂ ਨੂੰ ਆਪੋ ਆਪਣੇ ਘਰਾਂ ਦੇ ਉੱਤੇ ਖਾਲਸਾਈ ਨਿਸ਼ਾਨ ਸਾਹਿਬ ਚੜਾਉਣੇ ਚਾਹੀਦੇ ਨੇ। ਨਾਲ ਹੀ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣਨਾ ਚਾਹੀਦਾ ਤੇ ਜਿਹੜੇ ਸਾਡੇ ਕਾਰਜ ਨੇ ਸਾਨੂੰ ਇਕੱਤਰ ਹੋ ਕੇ ਸਾਰੇ ਕਰਨੇ ਚਾਹੀਦੇ ਨੇ। ਆਓ ਆਪਾਂ ਗੁਰੂ ਨੂੰ ਸਮਰਪਿਤ ਹੋਈਏ, 350 ਸਾਲਾ ਸ਼ਤਾਬਦੀ ਨੂੰ ਚੜ੍ਹਦੀ ਕਲਾ ਦੇ ਨਾਲ ਖਾਲਸਾਈ ਰਵਾਇਤਾਂ ਅਨੁਸਾਰ ਮਨਾਈਏ। ਸ੍ਰੀ ਅਨੰਦਪੁਰ ਸਾਹਿਬ ਵੀ ਪਹੁੰਚਣਾ ਸਾਰਿਆਂ ਨੇ, ਉੱਥੇ ਵੀ ਹਾਜ਼ਰੀਆਂ ਲਾਉਣੀਆਂ। ਮੈਂ ਸਾਰੀ ਸੰਗਤ ਦਾ, ਭਾਈ ਰਣਜੀਤ ਸਿੰਘ ਬਾਂਦਰ ਦਾ ਸਾਰਿਆਂ ਦਾ ਧੰਨਵਾਦ, ਚੈਨਲ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਵੇਂ ਕਿ ਆਪਣੇ ਲੋਕ ਕਾਫੀ ਸਿੱਖੀ ਨਾਲ ਘਟ ਰਹੇ ਹਨ, ਆਪਾਂ ਦੇਖ ਰਹੇ ਹਾਂ, ਅਕਸਰ ਹੀ ਦੇਖ ਰਹੇ ਹਾਂ, ਅਜਿਹੇ ਪ੍ਰਬੰਧ ਕਿੰਨੇ ਕੁ ਲੋੜੀਂਦੇ ਆ ਤਾਂ ਜੋ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ
ਦੇਖੋ, ਪਿੰਡਾਂ ਦੇ ਵਿੱਚ ਸਮਾਗਮ ਹੁੰਦੇ ਨੇ, ਹੋਣਾ ਚਾਹੀਦਾ, ਹਰੇਕ ਨੂੰ ਅੰਮ੍ਰਿਤਧਾਰੀ ਹੋਣਾ ਚਾਹੀਦਾ। ਅਸੀਂ ਤਾਂ ਗੁਰੂ ਤੋਂ ਬੇਮੁਖ ਹੋਏ ਖੜੇ ਹਾਂ, ਗੁਰੂ ਨੂੰ ਹੀ ਤਿਲਾਂਜਲੀ ਦੇ ਰੱਖੀ ਆ। ਪੰਜਾਬ ਦੇ ਰਹਿਣ ਵਾਲੇ, ਪੰਜਾਂ ਦੇ ਜੰਮੇ ਜਾਏ ਆ, ਸਿੱਖਾਂ ਦੇ ਘਰਾਂ ਦੇ ਵਿੱਚ ਜਨਮ ਹੋਇਆ, ਫਿਰ ਅਸੀਂ ਗੁਰੂ ਨੂੰ ਛੱਡ ਕੇ ਦੂਜੇ ਪਾਸੇ ਤੁਰੇ ਫਿਰਦੇ ਹਾਂ। ਇਹ ਸਾਰਿਆਂ ਨੂੰ ਆਪ ਸਮਝਣਾ, ਗੁਰੂ ਵਾਲੇ ਬਣਨਾ ਚਾਹੀਦਾ। ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ, ਜਾੜਾ ਕੇਸ ਰੱਖੋ ਤੇ ਗੁਰੂ ਨੂੰ ਜਿਹੜਾ ਹੈਗਾ ਉਹ ਸਮਰਪਿਤ ਹੋਵੋ।
ਬਾਕੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਕਈ ਵਾਰ ਹੁੰਦੀਆਂ ਹਨ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਕਈ ਵਾਰੀ ਹੁੰਦਾ ਹੈ ਕਿ ਸੀਮਤ ਹੀ ਹੁੰਦਾ ਉਹਦਾ ਆਪਣਾ, ਤੇ ਜੇ ਕੋਈ ਕਥਾ ਹੋਵੇ ਜਾਂ ਸ਼ਾਮ ਨੂੰ ਕਥਾ ਹੋਵੇ ਜਾਂ ਬੱਚਿਆਂ ਨੂੰ ਜਿਵੇਂ ਪੜ੍ਹਾਈ ਵਿੱਦਿਆ, ਗੁਰਮੁਖੀ ਵਿੱਦਿਆ ਹੋਵੇ, ਉਹਦੇ ਵਾਸਤੇ ਕੋਈ ਮੈਸੇਜ ਦੇਣਾ ਚਾਹੋਗੇ ਕਿ ਉਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ?
ਪਹਿਲਾਂ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸਾਰੀਆਂ ਅੰਮ੍ਰਿਤਧਾਰੀ ਹੋਣੀਆਂ ਚਾਹੀਦੀਆਂ ਨੇ। ਜੋ ਅਕਾਲ ਤਖਤ ਸਾਹਿਬ ਦਾ ਹੁਕਮ ਆ ਉਹਦੇ ਵਿੱਚ ਸਾਰੇ ਅੰਮ੍ਰਿਤਧਾਰੀ ਹੋਣ, ਸਾਰੇ ਮੈਂਬਰ ਅੰਮ੍ਰਿਤਧਾਰੀ। ਜਿਹੜਾ ਅੰਮ੍ਰਿਤ ਨਹੀਂ ਛਕਦਾ ਉਹਨੂੰ ਕਮੇਟੀ ਤੋਂ ਲਾਂਭੇ ਕਰਕੇ ਹੋਰ ਨਵੇਂ ਭਰਤੀ ਕਰਨੇ ਚਾਹੀਦੇ ਨੇ। ਉੱਥੇ ਸੋਮਾ ਸਾਹਿਬ ਨਿਤਨੇਮ ਹੋਵੇ, ਕਲਾਸਾਂ ਲੱਗਣ, ਬੱਚਿਆਂ ਨੂੰ ਵਿੱਦਿਆ ਵੀ ਦਿੱਤੀ ਜਾਣੀ ਚਾਹੀਦੀ ਆ। ਤੇ ਖਾਸ ਕਰਕੇ ਬੇਨਤੀ ਆ ਪ੍ਰਬੰਧਕ ਕਮੇਟੀਆਂ ਨੂੰ ਵੀ ਹਰ ਘਰ ਦੇ ਵਿੱਚ, ਗੁਰੂ ਘਰ ਦੇ ਵਿੱਚ ਜਿਹੜਾ ਹੈਗਾ ਪਹਿਰੇਦਾਰ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਬੇਅਦਬੀਆਂ ਬਹੁਤ ਹੋ ਰਹੀਆਂ ਨੇ। ਜਦੋਂ ਸਮਾਂ ਲੱਗਦਾ ਪਾਪੀ ਲੋਕਾਂ ਨੂੰ, ਉਦੋਂ ਫਿਰ ਉਹ ਆ ਕੇ ਬੇਅਦਬੀ ਕਰਦੇ ਨੇ। ਇਸ ਕਰਕੇ ਪਹਿਰੇਦਾਰ ਜ਼ਰੂਰ ਹਰੇਕ ਗੁਰੂ ਘਰ ਦੇ ਵਿੱਚ ਚਾਹੀਦੇ ਨੇ, ਤਾਂ ਕਿ ਗੁਰੂ ਘਰ ਦੇ ਵਿੱਚ ਜਿਹੜੀ ਹੈਗੀ ਆ ਗੁਰੂ ਸਾਹਿਬ ਦੀ ਕੋਈ ਬੇਅਦਬੀ ਨਾ ਹੋ ਸਕੇ। ਇਹ ਪ੍ਰਬੰਧਕ ਕਮੇਟੀਆਂ ਦੀ ਜ਼ਿੰਮੇਵਾਰੀ ਬਣਦੀ ਹੈ। ਪ੍ਰਬੰਧਕ ਕਮੇਟੀਆਂ ਨੂੰ ਚਾਹੀਦਾ ਵੀ ਉੱਥੇ ਗੁਰੂ ਘਰਾਂ ਦੇ ਵਿੱਚ ਵੀ ਪ੍ਰਬੰਧ ਚੰਗਾ ਹੋਵੇ।
ਇਹ ਨਗਰ ਕੀਰਤਨ ਬਾਰੇ ਕੀ ਕਹਿਣਾ ਚਾਹੋਗੇ ਅੰਤ ਵਿੱਚ?
ਨਗਰ ਕੀਰਤਨ ਦੇਖੋ, ਸਾਨੂੰ ਸਾਰਿਆਂ ਨੂੰ ਪੂਰੇ ਵਰਲਡ ਦੇ ਵਿੱਚ ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਸ਼ਤਾਬਦੀ ਮਨਾਈ ਜਾ ਰਹੀ ਆ, ਸਾਰੇ ਮਨਾ ਰਹੇ ਨੇ, ਇੱਥੇ ਵੀ ਮਨਾਈ ਜਾ ਰਹੀ ਆ। ਅਸੀਂ ਗੁਰੂ ਸਾਹਿਬ ਨੂੰ ਸਿਜਦਾ ਕਰਦੇ ਹਾਂ, ਕੋਟ ਕੋਟ ਪ੍ਰਣਾਮ ਕਰਦੇ ਹਾਂ। ਆਓ ਰਲ ਕੇ ਗੁਰੂ ਸਾਹਿਬ ਦਾ 350 ਸਾਲ ਚੜ੍ਹਦੀ ਕਲਾ ਦੇ ਧੂਮਧਾਮ ਨਾਲ ਅਨੰਦਪੁਰ ਸਾਹਿਬ ਚੱਲੀਏ, ਉੱਥੇ ਮਨਾਈਏ। ਵਾਹਿਗੁਰੂ।
ਆਇਆ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ।
ਆਓ ਗੱਲਬਾਤ ਕਰਦੇ ਹਾਂ। ਰਣਜੀਤ ਸਿੰਘ ਜੀ, ਅੱਜ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਪੂਰੀ ਮਨੁੱਖਤਾ ਦੀ ਖਾਤਰ ਆਪਣੀ ਸ਼ਹਾਦਤ ਦਿੱਤੀ। ਜਦੋਂ ਔਰੰਗਜ਼ੇਬ ਹਿੰਦੂ ਕੌਮ ਤੇ ਜ਼ਬਰ ਜ਼ੁਲਮ ਕਰਦਾ ਸੀ, ਮਨੁੱਖਤਾ ਦਾ ਘਾਣ ਹੋ ਰਿਹਾ ਸੀ, ਮੰਦਰ ਢਾਏ ਜਾ ਰਹੇ ਸੀ, ਉਸ ਸਮੇਂ ਨੌਵੇਂ ਪਾਤਸ਼ਾਹ ਨੇ ਇਸ ਜ਼ੁਲਮ ਦਾ ਠੀਕਰਾ ਭੰਨਦੇ ਹੋਏ ਉਸ ਸਮੇਂ ਬਚਨ ਉਚਾਰਨ ਕੀਤੇ ਸੀ, "ਠੀਕਰ ਫੋਰ ਦਲੀਸਰ ਪ੍ਰਭ ਕੀਆ ਬਿਆਨ, ਤੇਗ ਬਹਾਦਰ ਸੀਕਰਿਆ ਕਰੀ ਨਾ ਕਿਨਹੂ ਆਣ।" ਨੌਵੇਂ ਪਾਤਸ਼ਾਹ ਨੇ ਬਲੀਦਾਨ ਦੇ ਕੇ ਕਸ਼ਮੀਰੀ ਪੰਡਤਾਂ ਦੀ ਰੱਖਿਆ ਕੀਤੀ। ਅੱਜ ਉਹੀ ਕੌਮ ਸਾਡੇ ਨਾਲ ਬੇਇਨਸਾਫੀ ਵਾਲਾ ਵਤੀਰਾ ਜਿਹੜਾ ਸਾਡੇ ਨਾਲ ਹੋ ਰਿਹਾ ਹੈ, ਸੰਵਿਧਾਨ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਜਿਹੜੇ ਸਾਡੇ ਬੰਦੀ ਸਿੰਘ ਵੀ ਹੈ, ਜੇਲ੍ਹਾਂ ਭੁਗਤ ਚੁੱਕੇ ਆ, ਉਹਨਾਂ ਦੀ ਰਿਹਾਈ ਨਹੀਂ ਹੋ ਰਹੀ। ਨੌਵੇਂ ਪਾਤਸ਼ਾਹ ਨੇ ਵੀ ਮਨੁੱਖਤਾ ਦੀ ਖਾਤਰ ਕੁਰਬਾਨੀ ਦਿੱਤੀ ਸੀ। ਜਦੋਂ ਕਿਸੇ ਤੇ ਜ਼ਬਰ ਜ਼ੁਲਮ ਹੁੰਦਾ ਹੈ, ਸਾਡੇ ਗੁਰੂ ਸਾਹਿਬਾਨ, ਸਾਡੇ ਕੌਮ ਦੇ ਜਰਨੈਲ, ਉਹ ਉਸ ਕੌਮ ਦੇ ਹੱਕ 'ਚ ਖੜਦੇ ਰਹੇ ਹੈ। ਜ਼ੁਲਮ ਭਾਵੇਂ ਮੁਸਲਮਾਨ ਤੇ ਹੋਵੇ, ਭਾਵੇਂ ਹਿੰਦੂ ਤੇ ਹੋਵੇ, ਈਸਾਈ ਤੇ ਹੋਵੇ, ਸਿੱਖ ਕੌਮ ਹੈ ਉਹ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ ਤੇ ਗਊ ਗਰੀਬ ਦੀ ਰੱਖਿਆ ਕਰਦੀ ਹੈ। ਉਹਨਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਨੇ ਵੀ ਸ਼ਹਾਦਤ ਪ੍ਰਾਪਤ ਕੀਤੀ ਅਤੇ ਬਾਬਾ ਜੀਵਨ ਸਿੰਘ ਜੀ ਜਿਹੜੇ ਸ਼ਹੀਦ ਹੋਏ ਕੌਮ ਦੇ, ਉਹਨਾਂ ਨੇ ਸੀਸ ਲੈ ਕੇ ਨੌਵੇਂ ਪਾਤਸ਼ਾਹ ਦਾ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ, ਉਹਨਾਂ ਦੀ ਵੱਡੀ ਕੁਰਬਾਨੀ ਹੈ। ਲੱਖੀ ਸਾਹਿਬ ਵਣਜਾਰਾ, ਉਹਨਾਂ ਦੀ ਵੱਡੀ ਕੁਰਬਾਨੀ ਹੈ, ਜਿਨ੍ਹਾਂ ਨੇ ਨੌਵੇਂ ਪਾਤਸ਼ਾਹ ਦੇ ਧੜ ਦਾ ਸਸਕਾਰ ਕੀਤਾ। ਤੇ ਇਹ ਕੌਮ ਜਦੋਂ ਵੀ ਕਿਸੇ ਤੇ ਵਿਪਤਾ ਪੈਂਦੀ ਹੈ, ਇਹ ਕੌਮ ਹਮੇਸ਼ਾ ਖੜਦੀ ਆਈ ਹੈ। ਅਸੀਂ ਇਹ ਉਪਰਾਲਾ ਬਾਂਦਰ ਪਿੰਡ ਤੋਂ ਜਿਹੜਾ ਕੀਤਾ ਗਿਆ ਸੀ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਬਹੁਤ ਹੀ ਵਿਸ਼ਾਲ ਨਗਰ ਕੀਰਤਨ ਵੱਖ-ਵੱਖ ਪੜਾਵਾਂ ਤੇ ਹੁੰਦਾ ਹੋਇਆ ਇਹ ਨਗਰ ਕੀਰਤਨ ਬਾਜਾਖਾਨਾ ਚੌਂਕ ਦੇ ਵਿੱਚ, ਜਿੱਥੇ ਸਾਰੇ ਭਰਾਵਾਂ ਨੇ ਇੱਥੇ ਪੰਜਾਂ ਪਿਆਰੇ ਸਾਹਿਬਾਨਾਂ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ ਅਤੇ ਨਿਸ਼ਾਨਚੀ ਸਿੰਘਾਂ ਦਾ ਜਿਹੜਾ ਉਹਨਾਂ ਨੇ ਭਰਵਾਂ ਸਵਾਗਤ ਕੀਤਾ। ਅਸੀਂ ਸਾਰੇ ਪ੍ਰਬੰਧਕਾਂ ਵੱਲੋਂ, ਸੰਗਤਾਂ ਵੱਲੋਂ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵੀ ਸਾਨੂੰ ਸਹਿਯੋਗ ਦਿੱਤਾ। ਇਸ ਨਗਰ ਕੀਰਤਨ ਦੇ ਵਿੱਚ ਪੰਥ ਦੀਆਂ ਮਹਾਨ ਸ਼ਖਸੀਅਤਾਂ ਪਹੁੰਚੀਆਂ ਹੋਈਆਂ। ਇੱਥੇ ਸਰਬੱਤ ਖਾਲਸਾ ਦੇ ਜਥੇਦਾਰ ਵੀ ਹਾਜ਼ਰੀ ਲਵਾ ਕੇ ਗਏ ਆ, ਸਿੰਘ ਸਾਹਿਬਾਨ, ਸੰਤ ਮਹਾਂਪੁਰਸ਼ ਬਾਬਾ ਚਮਕੌਰ ਸਿੰਘ ਜੀ ਭਾਈ ਰੂਪੇ ਵਾਲਾ, ਉਹ ਵੀ ਲਵਾ ਕੇ ਗਏ ਆ ਹਾਜ਼ਰੀ। ਜਥੇਦਾਰ ਬਾਬਾ ਅਰਬਾਂ ਖਰਬਾਂ ਤਰਨਾ ਦਲ ਵਾਲੇ ਬਾਬਾ ਰਾਜਾ ਰਾਜ ਸਿੰਘ, ਉਹ ਵੀ ਆ ਕੇ ਗਏ ਆ। ਗਿਆਨੀ ਤੇਜਵੀਰ ਸਿੰਘ ਦਮਦਮੀ ਟਕਸਾਲ ਵਾਲੇ, ਉਹ ਵੀ ਆ ਕੇ ਗਏ ਆ। ਬਾਬਾ ਪ੍ਰਜੀਤ ਸਿੰਘ ਜੀ ਚਾਂਦਪੁਰਾ, ਉਹ ਵੀ ਹਾਜ਼ਰੀ ਲਵਾ ਰਹੇ ਆ। ਬਾਬਾ ਮੋਹਨ ਦਾਸ ਜੀ, ਉਹ ਵੀ ਹਾਜ਼ਰੀ ਲਵਾ ਕੇ ਗਏ ਆ। ਤੇ ਬਾਬਾ ਆਪਣਾ ਸੁਖਦੇਵ ਸਿੰਘ ਜੀ ਮੁਨੀ ਸੇਖਾ ਝਿੜੀ ਵਾਲੇ ਤੇ ਝਿੜੀ ਰਾਜੇਆਣਾ ਵਾਲੇ ਸੰਤ ਪਹੁੰਚੇ ਹੋਏ ਆ। ਬਾਬਾ ਸੁੰਦਰ ਦਾਸ ਜੀ ਪੰਜਗਰਾਈਂ ਖੁਰਦ ਵਾਲੇ, ਉਹ ਵੀ ਪਹੁੰਚੇ ਹੋਏ ਆ। ਸੰਤ ਬਾਬਾ ਜਗਦੇਵ ਮੁਨੀ ਜੀ ਖਾਈ ਵਾਲੇ ਸਾਡੇ ਨਾਲ ਖੜੇ ਨੇ ਤੇ ਸੰਤ ਬਾਬਾ ਗੁਰਬੰਤ ਸਿੰਘ ਜੀ ਰੌਂਤੇ ਵਾਲੇ, ਉਹ ਵੀ ਸਾਡੇ ਨਾਲ ਹਾਜ਼ਰੀ ਲਵਾ ਕੇ, ਕੁਲਵੰਤ ਸਿੰਘ ਜੀ ਸਾਡੇ ਯੋਧੇ ਨੇ ਬਾਜਾਖਾਨੇ ਤੋਂ ਤੇ ਸੂਬੇਦਾਰ ਬਲਦੇਵ ਸਿੰਘ ਜੀ, ਡਾਕਟਰ ਬਲਵੀਰ ਸਿੰਘ ਜੀ ਸਰਾਵਾਂ, ਸਾਰੇ ਸਾਡੇ ਨਾਲ ਚੱਲ ਰਹੇ ਨੇ, ਸਾਡੇ ਸਾਥੀ ਨੇ। ਤੇ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਆਂ, ਬਾਣੀ ਦੇ ਨਾਲ ਜੁੜੋ ਤੇ ਅੰਮ੍ਰਿਤਧਾਰੀ ਹੋ ਕੇ ਸਿੱਖ ਕੌਮ ਆਪਣੇ ਧਰਮ ਦੇ ਵਿੱਚ ਪਰਪੱਕ ਹੋਵੇ। ਜਿਵੇਂ ਦੂਸਰੇ ਧਰਮਾਂ ਦੇ ਲੋਕ ਆਪਣੇ ਧਰਮ ਦੇ ਵਿੱਚ ਪੱਕੇ ਰਹਿਣ ਦਾ ਹੁਕਮ ਹੈ, ਸਾਨੂੰ ਵੀ ਸਿੱਖ ਕੌਮ ਨੂੰ ਆਪਣੇ ਧਰਮ ਦੇ ਵਿੱਚ ਆਪਣੇ ਇਤਿਹਾਸ ਤੋਂ ਜਾਣੂ ਹੋਣਾ ਚਾਹੀਦਾ। ਨੌਜਵਾਨਾਂ ਨੂੰ ਨਸ਼ਿਆਂ ਦਾ ਤਿਆਗ ਕਰਕੇ, ਮਾੜੀਆਂ ਕੁਰੀਤੀਆਂ ਦਾ ਤਿਆਗ ਕਰਕੇ, ਬਾਣੀ ਬਾਣੇ ਦੇ ਨਾਲ ਜੁੜ ਕੇ ਆਪਣਾ ਜੀਵਨ ਸੁਚੱਜੇ ਢੰਗ ਦੇ ਨਾਲ ਜਿਉਣਾ ਚਾਹੀਦਾ ਹੈ। ਤੇ ਬਾਬਾ ਜੀ, ਬਾਬਾ ਜੀ।
ਹਾਂ ਜੇ ਇਹ ਸਨ ਰਣਜੀਤ ਬਾਂਦਰ, ਜੋ ਕਿ ਜਿਨ੍ਹਾਂ ਨੇ ਪੂਰਾ ਇਹ ਪ੍ਰਬੰਧ ਅੱਜ ਦਾ ਨਗਰ ਕੀਰਤਨ ਦਾ ਕੀਤਾ ਹੋਇਆ ਸੀ। ਇਹਨਾਂ ਨੇ ਕਿਹਾ ਹੈ ਕਿ ਜੋ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਆ ਰਿਹਾ ਪ੍ਰੋਗਰਾਮ, ਉਹਨਾਂ ਦੇ ਨਾਲ ਲਈ ਅੱਜ ਇਹ ਪ੍ਰੋਗਰਾਮ ਲਿਖਿਆ ਗਿਆ, ਜੋ ਕਿ ਪਿੰਡ ਵਾਂਦਰ ਤੋਂ ਲੈ ਕੇ ਬਾਜਾਖਾਨਾ, ਲੰਬ ਵਾਲੀ, ਮੱਲਾ, ਦੋੜ ਅਤੇ ਭਗਤਾ ਭਾਈ ਕਾ ਕੋਠਾ ਗੁਰੂ ਕਾ, ਉਸ ਤੋਂ ਬਾਅਦ ਸਮਾਪਤੀ ਇਹਨਾਂ ਦੇ ਪਿੰਡ ਵਾਂਦਰ ਵਿਖੇ ਹੋਈ। ਜ਼ਿਕਰਯੋਗ ਹੈ ਕਿ ਵੱਡੇ ਗਿਣਤੀ ਦੇ ਵਿੱਚ ਇੱਥੇ ਮਹਾਂਪੁਰਸ਼, ਸਿੱਖ ਸੰਗਤ ਵੱਡੇ ਗਿਣਤੀ ਦੇ ਵਿੱਚ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰ ਸੀ। ਕੈਮਰਾਮੈਨ ਸਿੰਘ ਜੀ ਦੇ ਨਾਲ ਅਵਤਾਰ ਸਿੰਘ ਮੱਲਾ ਦੀ ਖਾਸ ਰਿਪੋਰਟ, ਬਾਜਾਖਾਨਾ।